ਆਓ ਇੱਕੋ two ਅੱਗੇ। ਆਓ ਇੱਕੋ ਅੱਗੇ।
ਕੀ ਖੇਡਦੇ ਪਏ ਹੋ ਤੁਸੀਂ? ਕਿਹੜੀ ਗੇਮ ਖੇਡਦੇ ਹੋ?
ਕਰਾਟੇ।
ਕਰਾਟੇ ਖੇਡਦੇ ਹੋ ਤੇ ਕਰਾਟੇ ਖੇਡਦੇ ਹੋ ਤੇ ਕਿਹੜੇ ਕਿਹੜੇ ਪੁੱਤਰ ਸ਼ਹਿਰ ਦੇ ਵਿੱਚ ਤੂੰ ਜਾ ਕੇ ਕਰਾ- ਕਰਾਟੇ ਖੇਡੇ ਆ?
ਗੋਆ, ਭੋਪਾਲ, ਇੰਦੌਰ, ਦਿੱਲੀ, ਗੋਆ, ਉੱਤਰਾਖੰਡ, ਬਟਾਲੇ।
ਸਰਕਾਰ ਨੇ ਅਜੇ ਤੱਕ ਕਿਹਾ ਬੜਾ ਕੁਛ ਹੈ, ਪਰ ਕੀਤਾ ਕੁਛ ਨਹੀਂ ਹੈ। ਕੀ ਗੱਲ ਕਿ ਆਮ ਪਾਰਟੀ ਨੇ ਵੀ ਕਿਹਾ ਕਿ ਜਿਹੜਾ ਬੱਚਾ ਇੰਟਰਨੈਸ਼ਨਲ ਖੇਡ ਕੇ ਆਇਆ ਤੇ ਉਹਨੂੰ ਅਸੀਂ ਸੋਲਾਂ ਹਜ਼ਾਰ ਰੁਪਈਆ ਮਹੀਨੇ ਦੀ ਪੇ ਲਾਵਾਂਗੇ। ਅਜੇ ਤੱਕ ਮਤਲਬ ਕਿ ਕੁਛ ਨਹੀਂ ਹੈ। ਅਸੀਂ ਬੜੇ ਥਾਵਾਂ 'ਤੇ ਗਏ ਹਾਂ, ਪਰ ਸਾਨੂੰ ਕਿਸੇ ਨੇ ਕੁਛ ਨਹੀਂ।
ਅਸੀਂ ਪਹੁੰਚੇ ਹਾਂ ਅੱਜ ਦੀਨਾਨਗਰ ਦੇ ਨਾਲ ਇੱਕ ਵਾਰਡ ਨੰਬਰ ਦਸ ਕੈਂਪ ਕ੍ਰਿਸ਼ਨਾ ਨਗਰ ਦੇ ਵਿੱਚ, ਜਿੱਥੇ ਕਿ ਸਾਡੇ ਧਿਆਨ ਦੇ ਵਿੱਚ ਇੱਕ ਮਾਮਲਾ ਆਇਆ ਕਿ ਇੱਕ ਬੱਚਾ ਜੋ ਕਿ ਸੈਕਿੰਡ ਕਲਾਸ ਦੇ ਵਿੱਚ ਪੜ੍ਹਦਾ, ਗੁਰੂਕੁਲ ਸਕੂਲ ਦਾ ਵਿਦਿਆਰਥੀ ਹੈ ਤੇ ਬੜੀ ਛੋਟੀ ਉਮਰ ਦੇ ਵਿੱਚ ਹੀ ਬੱਚੇ ਨੇ ਬੜੀਆਂ ਵੱਡੀਆਂ ਉਪਲਬਧੀਆਂ ਹਾਸਲ ਕੀਤੀਆਂ। ਬੜੇ ਮਾਣ ਵਾਲੀ ਗੱਲ ਆ ਸਾਡੇ ਲਈ ਕਿ ਇੱਕ ਬੱਚਾ ਜੋ ਕਿ ਸੈਕਿੰਡ ਕਲਾਸ ਦੇ ਵਿੱਚ ਪੜ੍ਹਦਾ, ਦੂਜੀ ਜਮਾਤ ਦਾ ਵਿਦਿਆਰਥੀ ਹੈ ਰਵਨੀਤ। ਇਹਦੇ ਪਾਪਾ ਰਾਜ ਕੁਮਾਰ ਜੋ ਕਿ ਬਾਹਰ ਦੀ ਕੰਟਰੀ ਵਿੱਚ ਕਿਤੇ ਸੈਟਲ ਨੇ। ਬੱਚਾ ਗੁਰੂਕੁਲ ਦਾ ਵਿਦਿਆਰਥੀ ਹੈ, ਜਿੱਥੇ ਕਿ ਇਹਨੂੰ ਵੱਖ-ਵੱਖ ਗੇਮਾਂ ਦੌਰਾਨ ਪਾਰਟੀਸਪੇਟ ਕਰਨ ਦਾ ਮੌਕਾ ਮਿਲਿਆ, ਜਿੱਥੇ ਇਸਨੇ ਗੋਲਡ ਮੈਡਲ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ 'ਚ, ਮੈਂ ਕੈਮਰਾਮੈਨ ਨੂੰ ਕਹਾਂਗਾ ਇਹਦਾ ਗਲਾ ਦੇਖਿਆ ਜਾਵੇ, ਜਿਹਦੇ ਵਿੱਚ ਬੱਚੇ ਨੇ, ਇਹਦੀ ਉਮਰ ਜਿੰਨਾ ਮੈਂ ਕਹਿੰਦਾ ਇਹਦਾ weight ਆ, ਜਿੰਨਾ ਇਹਦਾ ਭਾਰ ਆ, ਉਨੇ ਇਹਨੇ ਗਲੇ 'ਚ ਮੈਡਲ ਪਾਏ ਦੇ ਆ। ਬੜੀ ਮਾਣ ਵਾਲੀ ਗੱਲ ਆ ਸਾਡੇ ਲਈ ਕਿ ਬੱਚਾ ਛੋਟੀ ਉਮਰ ਦੇ ਵਿੱਚ ਹੀ ਬੱਚੇ ਨੇ ਦੀਨਾਨਗਰ ਦਾ ਨਾਮ ਰੋਸ਼ਨ ਕੀਤਾ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕੀਤਾ, ਜ਼ਿਲ੍ਹੇ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ, ਪੰਜਾਬ ਦਾ ਨਾਮ ਰੋਸ਼ਨ ਕੀਤਾ। ਬੜੀ ਹੀ ਮਾਣ ਵਾਲੀ ਗੱਲ ਹੈ ਕਿ ਬੱਚਾ ਬੜਾ ਇੱਕ ਹੋਣਹਾਰ ਬੱਚਾ। ਅਸੀਂ ਪਰਮਾਤਮਾ ਅੱਗੇ ਵੀ ਦੁਆ ਕਰਾਂਗੇ ਕਿ ਇਹ ਬੱਚਾ ਹੋਰ ਵੱਡੀਆਂ ਉਪਲਬਧੀਆਂ ਜਿਹੜੀਆਂ ਹਾਸਲ ਕਰੇ, ਤਾਂ ਜੋ ਸਾਡੇ ਜ਼ਿਲ੍ਹੇ ਦਾ, ਸਾਡੇ ਪੰਜਾਬ ਦਾ, ਸਾਡੇ ਕੈਂਪ ਦਾ ਜਾਂ ਜਿਹੜੇ ਸਾਡਾ ਏਰੀਆ ਉਹਦਾ ਨਾਮ ਰੋਸ਼ਨ ਕਰੇ। ਬੱਚੇ ਲਈ ਦੇਖਿਆ ਕਿ ਬੱਚਾ ਕਾਫੀ ਹੈਪੀ ਮੂਡ ਦੇ ਵਿੱਚ ਮਹਿਸੂਸ ਕਰ ਰਿਹਾ। ਕਿੰਨੇ ਸਰਟੀਫਿਕੇਟ ਬੱਚੇ ਨੇ ਫੜੇ ਹੋਏ ਆ, ਦੇਖੋ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਨੇ ਕਿੰਨੇ ਜਿਹੜੇ ਸਰਟੀਫਿਕੇਟ ਹੈ। ਤੁਹਾਨੂੰ ਦੱਸਦਾ ਪਿਆ ਬੱਚਾ ਕਿ ਮੈਂ ਗੋਆ ਵੀ ਅੰਕਲ ਜੀ ਗਿਆ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਜਾਂ ਬਾਹਰ ਦੇ ਹੋਰ ਉ- ਉੱਤਰਾਖੰਡ, ਅਰੁਣਾਚਲ ਪ੍ਰਦੇਸ਼ ਵਿੱਚ ਕਾਫੀ ਬੱਚੇ ਨੇ ਜਿਹੜੇ ਮਾਣ ਅ, ਜਿਹੜੇ ਆਪਣੇ ਇਹ ਪ੍ਰਾਈਜ਼ ਲੈ ਕੇ ਆਇਆ ਬੱਚਾ। ਸਾਨੂੰ ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਉਸ ਮਾਂ ਪਿਓ ਤੇ ਵੀ ਜਿਨ੍ਹਾਂ ਨੇ ਇਸ ਬੱਚੇ ਨੂੰ ਪੈਦਾ ਕੀਤਾ, ਜਿਨ੍ਹਾਂ ਨੇ ਜਨਮ ਦਿੱਤਾ।
ਅਸੀਂ ਪ੍ਰਮਾਤਮਾ ਅੱਗੇ ਦੁਆ ਕਰਾਂਗੇ ਕਿ ਇਹ ਬੱਚਾ ਜਿਹੜਾ ਹੋਰ ਵੱਡੀਆਂ ਉਪਲਬਧੀਆਂ ਹਾਸਲ ਕਰੇ, ਜਿਹਦੇ ਲਈ ਸਾਡੇ ਲਈ ਜਿਹੜੇ ਮਤਲਬ ਕਿ ਹੋਰ ਇਹ ਵੱਧ ਤੋਂ ਵੱਧ ਗੋਲਡ ਮੈਡਲ ਲੈ ਕੇ ਆਏ, ਜਿਹਦੇ ਨਾਲ ਸਾਡੇ ਜਿਹੜੇ ਹਲਕੇ ਦਾ, ਜ਼ਿਲ੍ਹੇ ਦਾ, ਗੁਰਦਾਸਪੁਰ ਦਾ ਜਿਹੜਾ ਨਾਮ ਰੋਸ਼ਨ ਹੋਇਆ। ਹਾਂ ਬੇਟਾ, ਕਿਆ ਨਾਮ ਹੈ ਬੇਟਾ ਆਪਣਾ?
ਰਵਨੀਤ।
ਰਵਨੀਤ। ਬੇਟਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸੈਕਿੰਡ।
ਕਿੰਨੀ ਉਮਰ ਪੁੱਤਰ ਹੋਈ ਹੈ ਤੇਰੀ?
ਅੱਠ।
ਅੱਠ। ਇਹ ਜੀ ਜਿਹੜੀ ਚੀਜ਼ ਤੈਨੂੰ ਪਤਾ ਨਹੀਂ, ਤੈਨੂੰ ਸਮਝ ਹੈਗੀ ਵੀ ਇਹ ਕੀ ਚੀਜ਼ਾਂ ਤੂੰ ਫੜੀਆਂ ਆਪਣੇ ਹੱਥ ਵਿੱਚ?
ਹਾਂਜੀ।
ਕੀ ਹੈ ਬੇਟਾ?
Medal, certificate.
Certificate ਫੜੇ ਆ। ਤੇ ਤੈਨੂੰ ਬੇਟਾ ਕਿੱਦਾਂ ਇੱਧਰ ਦੇ ਪਾਸੇ ਤੇਰਾ ਕਿੱਦਾਂ ਧਿਆਨ ਗਿਆ, ਤੈਨੂੰ ਕਿੰਨੇ ਇਸ ਇਸ ਲਾਈਨ ਦੇ ਵਿੱਚ ਪਾਇਆ ਸੀ?
ਪਾਪਾ ਨੇ।
ਕੀ ਖੇਲਦੇ ਪਏ ਹੋ ਤੁਸੀਂ, ਕਿਹੜੀ ਗੇਮ ਖੇਲਦੇ ਹੋ?
ਕਰਾਟੇ।
ਕਰਾਟੇ ਖੇਲਦੇ ਹੋ। ਤੇ ਕਰਾਟੇ ਖੇਲਦੇ ਹੋ ਤੇ ਕਿਹੜੇ ਕਿਹੜੇ ਪੁੱਤਰ ਸ਼ਹਿਰ ਦੇ ਵਿੱਚ ਤੂੰ ਜਾ ਕੇ ਕਰਾਟੇ ਖੇਡੇ ਆ?
ਗੋਆ, ਭੋਪਾਲ, ਇੰਦੌਰ, ਦਿੱਲੀ, ਗੋਆ, ਉੱਤਰਾਖੰਡ, ਬਟਾਲੇ।
ਬੇਟੇ, ਜਿੱਥੇ ਵੀ ਜਾਂਦੇ ਹੋ ਤੇ ਜਿੱਤ ਕੇ ਆਉਂਦੇ ਹੋ?
ਹਾਂਜੀ।
ਕਿੰਨੇ ਬੱਚੇ ਤੇਰੇ ਨਾਲ ਹੋਰ ਸਾਈਡ ਪਾਰਟੀਸਪੇਟ ਕਰਦੇ ਵੇ, ਕਿੰਨੇ ਬੱਚੇ ਜਾਂਦੇ ਨਾਲ ਤੁਹਾਡੇ?
ਦਸ ਵੀਹ ਜਾਂਦੇ ਆ।
ਦਸ ਵੀਹ ਜਾਂਦੇ ਆ, ਤੇ ਉਹਨਾਂ ਵਿੱਚੋਂ ਤੁਸੀਂ ਫਸਟ ਆਉਂਦੇ ਹੋ?
ਸਾਰੇ, ਕੋਈ ਕੋਈ ਵੀ ਫਸਟ ਆਉਂਦਾ।
ਅੱਛਾ, ਤੇ ਜਿੰਨੇ ਤੁਸੀਂ ਮੈਡਲ ਪਾਏ ਦੇ ਆ ਸਾਰੇ ਗੋਲਡ ਦੇ ਹੀ ਆ?
ਹਾਂਜੀ।
ਬੇਟਾ, ਘਰ ਦੇ ਵਿੱਚ ਕਿੰਨੇ ਮੈਂਬਰ ਆ, ਕੌਣ ਕੌਣ ਤੁਹਾਡੇ ਮ- ਮੰਮੀ ਡੈਡੀ ਕੀ ਕਰਦੇ ਆ?
ਮੰਮਾ ਘਰ ਦਾ ਕੰਮ ਕਰਦੇ ਆ, ਪਾਪਾ ਬਾਹਰ ਵਾਲੇ ਤੇ।
ਪਾਪਾ ਬਾਹਰ ਕਿਹੜੀ ਕੰਟਰੀ 'ਚ ਰਹਿੰਦੇ ਪਾਪਾ?
ਕਤਰ।
ਬੇਟਾ, ਜਿਹੜੇ ਤੇਰੇ ਸਾਥੀ ਨਾਲ ਬੱਚੇ ਹੋਰ ਖੇਲਦੇ ਆ, ਇਸ ਤਰ੍ਹਾਂ ਦੇ ਫਿਰਦੇ ਆ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਕੀ ਕਹਿਣਾ ਚਾਹੁੰਦੇ ਤੁਸੀਂ ਉਹਨਾਂ ਨੂੰ?
ਇੱਦਾਂ ਦੇ ਖੇਲੇ, ਬਟ ਗੋਲਡ ਮੈਡਲ ਜਿੱਤੇ।
ਠੀਕ ਹੈ, ਵੈਰੀ। ਬੇਟਾ, ਵੱਡਾ ਹੋ ਕੇ ਤੂੰ ਕੀ ਬਣਨਾ ਚਾਹੁੰਦਾ? ਕੀ ਤੇਰੇ ਮਨ ਦੇ ਵਿੱਚ ਸੁਪਨਾ ਵੀ ਮੈਂ ਮਤਲਬ ਕਿ ਵੱਡਾ ਹੋਵਾਂ ਤੇ ਮੈਂ ਕੀ ਬਣਾਂਗਾ, ਕੀ ਸੋਚਦੇ ਹੋ?
ਆਰਮੀ।
ਆਰਮੀ ਜਾਏਗਾ? ਆਰਮੀ 'ਚ ਕੀ ਬਣੇਗਾ?
ਫੌਜੀ।
ਫੌਜੀ ਬਣੇਗਾ। ਉਹਦੇ ਬਾਅਦ 'ਚ ਹੋਰ ਕੁਝ ਵੱਡਾ ਕੋਈ ਅਫਸਰ?
ਅਫਸਰ ਬਣਾਂਗਾ ਫਿਰ।
ਵੈਰੀ ਗੁੱਡ ਬੇਟਾ। ਤੋ ਦੇਖੋ ਬੱਚੇ ਦਾ ਸੁਪਨਾ, ਬੱਚਾ ਅੱਠ ਸਾਲ ਦਾ ਬੱਚਾ ਹੈ, ਇਹ ਖੇਡਣ ਮੱਲਣ ਦੀ ਉਮਰ ਹੈ। ਬੱਚੇ ਕਈ ਬੱਚੇ ਦੇਖੇ ਗਲੀਆਂ 'ਚ ਘੁੰਮਦੇ ਫਿਰਦੇ ਰਹਿੰਦੇ ਆ, ਲੇਕਿਨ ਬੱਚੇ ਦੀ ਸੋਚ, ਬੱਚਾ ਕਿੰਨਾ ਵਧੀਆ ਸੋਚਦਾ ਪਿਆ ਕਿ ਮੈਂ ਵੱਡਾ ਹੋ ਕੇ ਆਰਮੀ 'ਚ ਜਾਵਾਂਗਾ ਤੇ ਵੱਡਾ ਅਫਸਰ ਬਣਾਂਗਾ। ਮਤਲਬ ਕਿ ਛੋਟੀ ਉਮਰ ਦੇ ਵਿੱਚ ਹੀ ਮਤਲਬ ਕਿ ਆਪਣੀ ਉਪਲਬਧੀਆਂ ਹਾਸਲ ਕਰਕੇ ਪਹੁੰਚਿਆ। ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਔਰ ਕਿਹੜੀ ਕਲਾਸ ਦੇ ਵਿੱਚ ਬੱਚਾ ਪੜ੍ਹਦਾ ਤੁਹਾਡਾ ਜੀ?
ਇਹ ਸੈਕਿੰਡ ਕਲਾਸ 'ਚ ਪੜ੍ਹਦਾ ਹੈ, ਰਵਨੀਤ ਮੇਰਾ ਬੇਟਾ ਹੈ। ਮੈਨੂੰ ਬਹੁਤ ਜ਼ਿਆਦਾ ਇਹ 'ਤੇ ਮਾਣ ਹੈ। ਮੈਂ ਬਹੁਤ ਇਸ ਟਾਈਮ ਖੁਸ਼ ਹਾਂ ਕਿ ਮੇਰਾ ਬੱਚਾ ਇੱਥੇ ਤੱਕ ਪਹੁੰਚਿਆ। ਬੱਚੇ ਨੂੰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਹੈ, ਮਤਲਬ ਕਿ ਸਰਕਾਰ ਨੇ ਅੱਜ ਤੱਕ ਇੰਨਾ ਇਹ ਖੇਡਿਆ, ਇਹਨੂੰ ਕੋਈ ਸਹਾਇਤਾ ਨਹੀਂ ਮਿਲੀ। ਕਿਤੇ ਵੀ ਜਾਂਦਾ ਏ, ਕਿਸੇ ਨੇ ਕੁਛ ਨਹੀਂ ਪੁੱਛਿਆ ਕਿ ਬੱਚਾ ਸਾਡਾ।
ਦੇਖਣ ਵਿੱਚ ਆਉਂਦਾ ਕਿ ਸਰਕਾਰਾਂ ਜਦੋਂ ਕੋਈ, ਅਸੀਂ ਦੇਖਦੇ ਹਾਂ ਕਿ ਕੋਈ ਪੰਜਾਬ ਦੀ ਸਰਕਾਰ ਕੋਈ ਵੀ ਜਦੋਂ ਆਉਂਦੀ ਹੈ ਤਾਂ ਉਹ ਮਤਲਬ ਕਿ ਜਿਹੜਾ ਵੀ ਪਲੇਅਰ ਕੋਈ ਵੱਡੀ ਉਪਲਬਧੀ ਹਾਸਲ ਕਰਦਾ, ਉਹਨੂੰ ਡੀ ਐਸ ਪੀ ਦਾ ਰੈਂਕ ਦੇ ਦਿੰਦੇ ਆ, ਡਾਇਰੈਕਟ ਉਹਨੂੰ ਕੋਈ ਤਹਿਸੀਲਦਾਰ ਬਣਾ ਦਿੰਦੇ ਆ, ਕੋਈ ਉਹਨੂੰ ਮਤਲਬ ਕਿ ਵੱਡੇ ਵੱਡੇ ਇੰਸਪੈਕਟਰ ਬਣਾ ਦਿੰਦੇ ਆ ਅਤੇ ਨਾਲ ਹੀ ਉਹਨਾਂ ਨੂੰ ਕਰੋੜਾਂ ਰੁਪਏ ਜਿਹੜੀ ਗ੍ਰਾਂਟ ਆ ਉਹ ਵੀ ਦਿੰਦੇ ਆ। ਲੇਕਿਨ ਇਹ ਬੱਚਾ ਕੀ ਇਹ ਛੋਟੀ ਉਮਰ ਕਰਕੇ ਉਹ- ਤਾਂ ਕਿ ਇਹਨੂੰ ਮਤਲਬ ਕਿ ਕੋਈ ਸਰਕਾਰ ਨੂੰ ਸਨਮਾਨਿਤ ਨਹੀਂ ਕਰਨ ਕਰ ਪਾ ਰਹੀ?
ਸਰਕਾਰ ਨੇ ਅੱਜ ਤੱਕ ਕਿਹਾ ਬੜਾ ਕੁਛ ਹੈ, ਪਰ ਕੀਤਾ ਕੁਛ ਨਹੀਂ ਹੈ। ਕੀ ਗੱਲ ਕਿ ਆਮ ਪਾਰਟੀ ਨੇ ਵੀ ਕਿਹਾ ਕਿ ਜਿਹੜਾ ਬੱਚਾ ਇੰਟਰਨੈਸ਼ਨਲ ਖੇਡ ਕੇ ਆਇਆ ਤੇ ਉਹਨੂੰ ਅਸੀਂ ਸੋਲਾਂ ਹਜ਼ਾਰ ਰੁਪਈਆ ਮਹੀਨੇ ਦੀ ਪੇ ਲਾਵਾਂਗੇ। ਅਜੇ ਤੱਕ ਮਤਲਬ ਕਿ ਕੁਛ ਨਹੀਂ ਹੈ। ਅਸੀਂ ਬੜੇ ਥਾਵਾਂ 'ਤੇ ਗਏ ਹਾਂ, ਪਰ ਸਾਨੂੰ ਕਿਸੇ ਨੇ ਕੁਛ ਨਹੀਂ।
ਤੁਹਾਡੀ ਇਹ ਜਿਹੜੀ ਬੱਚੇ ਦੀ ਜਿਹੜੀ ਜੋ ਬੱਚੇ ਨੇ ਇੰਨੇ ਮੈਡਲ ਜਿੱਤੇ ਆ, ਕੀ ਲੱਗਦਾ ਤੁਸੀਂ ਬੱਚੇ ਦੀ ਜਿਹੜੀ ਆਵਾਜ਼ ਹੈ ਕਿਸੇ ਸਰਕਾਰ ਤੱਕ ਤੁਹਾਡੀ ਪਹੁੰਚੀ ਹੈ?
ਨਹੀਂ ਜੀ, ਅਜੇ ਤੱਕ ਸਰਕਾਰ ਤੱਕ ਸਾਡੀ ਕੋਈ ਆਵਾਜ਼ ਨਹੀਂ ਪਹੁੰਚੀ। ਅਸੀਂ
ਅਜੇ ਤੱਕ ਬੱਚੇ ਨੂੰ ਕੋਈ ਵੀ ਫੈਸਿਲਿਟੀ ਜਿਹੜੀ ਸਰਕਾਰ ਵੱਲੋਂ ਕੋਈ ਜੇ ਪ੍ਰਾਈਜ਼ ਜਾਂ ਬੱਚੇ ਦਾ ਹੌਸਲਾ ਅਫਜ਼ਾਈ ਜਿਹੜੀ ਨਹੀਂ ਕੀਤੀ ਗਈ?
ਨਹੀਂ ਕੀਤੀ ਗਈ, ਨਾ ਸਕੂਲ ਵੱਲੋਂ ਕੀਤੀ ਗਈ, ਨਾ ਸਰਕਾਰ ਵੱਲੋਂ ਕੀਤੀ ਗਈ। ਮਤਲਬ ਕਿ
ਕੀ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੈਂ ਮੰਗ ਇਹੀ ਕਰਨੀ ਆ ਕਿ ਮੇਰਾ ਬੱਚੇ ਨੂੰ ਅੱਗੇ ਦੇ ਅੱਗੇ ਪਹੁੰਚਾਇਆ ਜਾਏ ਸਰਕਾਰ ਵੱਲੋਂ। ਜਿੱਥੇ ਅਸੀਂ ਨਹੀਂ ਜਾ ਸਕਦੇ, ਉੱਥੇ ਸਰਕਾਰ ਇਹਨੂੰ ਪਹੁੰਚਾਏ, ਬਾਹਰ ਦੀ ਕੰਟਰੀਆਂ ਤੱਕ ਸਰਕਾਰ ਇਹਨੂੰ ਲੈ ਕੇ ਜਾਏ।
ਦੇਖੋ ਜੀ, ਇਹ ਸੀ ਰਵਨੀਤ ਦੀ ਮਦਰ ਰੇਖਾ ਦੇਵੀ ਜੀ। ਉਹਨਾਂ ਦੱਸਿਆ ਕਿ ਮੇਰਾ ਬੇਟਾ ਵੀ ਛੋਟੀ ਉਮਰ ਦੇ ਵਿੱਚ ਹੀ ਇਹਨੇ ਕਾਫੀ ਵੱਡੀਆਂ ਉਪਲਬਧੀਆਂ ਹਾਸਲ ਕੀਤੀਆਂ, ਕਾਫੀ ਦੂਰ ਦੂਰ ਤੱਕ ਪਹੁੰਚਿਆ, ਕਾਫੀ ਦੂਰ ਤੱਕ ਖੇਡ ਕੇ ਆਇਆ। ਵੀ ਬੜੇ ਮਾਣ ਵਾਲੀ ਗੱਲ ਹੈ ਕਿ ਬੱਚਾ ਹਮੇਸ਼ਾ ਗੋਲਡ ਮੈਡਲ ਨਾਲ ਹੀ ਜਿੱਤ ਕੇ ਆਇਆ। ਉਹ ਸਰਕਾਰਾਂ ਦੇ ਜਿਹੜੇ ਦਾਅਵੇ ਆ, ਇੱਥੇ ਸਾਨੂੰ ਖੋਖਲੇ ਨਜ਼ਰ ਆ ਰਹੇ ਆ, ਕਿਉਂਕਿ ਸਰਕਾਰਾਂ ਕਹਿੰਦੀਆਂ ਕੁਝ ਤੇ ਕਰਦੀਆਂ ਕੁਝ। ਸਰਕਾਰਾਂ ਦੇ ਦਾਅਵੇ ਆ ਕਿ ਅਸੀਂ ਜਿਹੜਾ ਵੀ ਕੋਈ ਬੱਚਾ ਇੰਟਰਨੈਸ਼ਨਲ ਜਾਂ ਨੈਸ਼ਨਲ ਖੇਡ ਕੇ ਆਉਂਦਾ ਤੇ ਉਹਨੂੰ ਅਸੀਂ ਵੱਡੀਆਂ ਮਤਲਬ ਕਿ ਵੱਡੇ ਵੱਡੇ ਰੈਂਕ ਦੇ ਕੇ ਨੌਕਰੀਆਂ ਦੇਵਾਂਗੇ ਜਾਂ ਉਹਨਾਂ ਦੀ ਜਿਹੜੀ ਗ੍ਰਾਂਟ ਦੇ ਕੇ ਉਹਨਾਂ ਨੂੰ ਸਨਮਾਨਿਤ ਕਰਾਂਗੇ। ਲੇਕਿਨ ਇੱਥੇ ਇਸ ਬੱਚੇ ਵੱਲ ਦੇਖ ਕੇ ਮੈਨੂੰ ਆ ਰਿਹਾ ਕਿ ਜੇ ਬੱਚਾ ਇਸ ਬੱਚੇ ਦੀ ਕੋਈ ਸਰਕਾਰ ਕੇਅਰ ਕਰੇ, ਦੇਖਭਾਲ ਕਰੇ, ਤਾਂ ਇਹ ਬੱਚਾ ਹੋਰ ਵੀ ਅੱਗੇ ਵਧੇ ਫੁੱਲੇਗਾ, ਹੋਰ ਵੀ ਜ਼ਿਆਦਾ ਇਹ ਗੋਲਡ ਮੈਡਲ ਲੈ ਕੇ। ਕਰਾਟੇ ਬੱਚੇ ਖੇਲਦਾ ਮੈਂ ਦੇਖਦਾ ਸੀ, ਖੁਦ ਵੀਡੀਓ ਵੇਖੀ ਹੈ, ਤੁਸੀਂ ਵੀ ਦੇਖੋਗੇ ਇਸ ਚੈਨਲ ਰਾਹੀਂ ਕਿ ਬੱਚਾ ਕਿੰਨੀ ਫਾਸਟ ਔਰ ਕਿੰਨਾ ਵਧੀਆ ਤਰੀਕੇ ਨਾਲ ਖੇਡ ਰਿਹਾ। ਸਾਡੇ ਨਾਲ ਉਹਦੇ ਦਾਦੀ ਮਾਂ ਵੀ ਨਾਲ ਨਾਲ, ਅਸੀਂ ਉਹਨਾਂ ਕੋਲ ਜਾਣਨ ਦਾ ਪ੍ਰਯਾਸ ਕਰਦੇ ਹਾਂ। ਮਾਤਾ ਜੀ, ਅੱਜ ਪੋਤਰਾ ਤੁਹਾਡਾ ਤੁਹਾਡੇ ਲਾਗੇ ਬੈਠੇ ਦਾ, ਬੜੇ ਮੈਡਲ ਗਲ ਦੇ ਵਿੱਚ ਪਾਏ ਦੇਣਾ, ਬੜੇ ਸਰਟੀਫਿਕੇਟ ਹਾਸਲ ਕੀਤੇ ਆ, ਛੋਟੀ ਜਿਹੀ ਉਮਰ ਆ ਬੱਚੇ ਦੀ। ਕੀ ਮਾਤਾ ਜੀ, ਕਿੱਦਾਂ ਮਹਿਸੂਸ ਕਰ ਰਹੇ ਹੋ ਤੁਸੀਂ ਅੱਜ?
ਬੜੀ ਖੁਸ਼ੀ ਆ, ਬੱਚਾ ਸਾਡਾ ਖੇਲਣ ਡਿਆ ਬਹੁਤ ਵਧੀਆ, ਹਾਂਜੀ।
ਤੇ ਕੀ ਮੰਗ ਕੀ ਕਰਦੇ ਹੋ ਸਰਕਾਰਾਂ ਕੋਲ, ਬੱਚੇ ਨੇ ਇੰਨੀ ਮਿਹਨਤ ਕੀਤੀ ਹੈ?
ਹਾਂ ਹਾਂ, ਸਰਕਾਰ ਨੇ ਕਰਨਾ ਚਾਹੀਦਾ ਕੁਛ ਨਾ ਕੁਛ ਬੱਚੇ ਲਈ, ਇੰਨਾ ਦੂਰ ਦੂਰ ਤੱਕ ਬੱਚਾ ਖੇਲਣ ਜਾਣ ਡਿਆ, ਹਾਂਜੀ।
ਇਹ ਸੀ ਦਾਦੀ ਮਾਂ ਰਵਨੀਤ ਦੀ, ਜਿਹਨਾਂ ਦੱਸਿਆ ਕਿ ਸਾਡਾ ਬੱਚਾ ਜਿਹੜਾ ਉਹ ਕਾਫੀ ਦੂਰ ਦੂਰ ਤੱਕ ਖੇਡ ਕੇ ਆਇਆ ਔਰ ਕਾਫੀ ਜਿਹੜੇ ਸਰਟੀਫਿਕੇਟ ਉਹ ਕਾਫੀ ਗੋਲਡ ਮੈਡਲ ਜਿਹੜੇ ਲੈ ਕੇ ਆਇਆ। ਲੇਕਿਨ ਸਾਨੂੰ ਸਰਕਾਰਾਂ ਨਾਲ ਜ਼ਰੂਰ ਗਿਲਾ ਇਸ ਗੱਲ ਦਾ ਕਿ ਇਸ ਬੱਚੇ ਨੂੰ ਅਜੇ ਤੱਕ ਕੋਈ ਵੀ ਸਰਕਾਰ ਵੱਲੋਂ ਆਰਥਿਕ ਜਿਹੜੀ ਹਾਲਤ ਜਾਂ ਉਹਦੀ ਮਦਦ ਨਹੀਂ ਕੀਤੀ ਗਈ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਮਾਧਿਅਮ ਰਾਹੀਂ ਸਰਕਾਰ ਕੋਲੋਂ ਉਮੀਦ ਯਾਦ ਕਰਾਂਗੇ ਕਿ ਇਸ ਬੱਚੇ ਦੀ, ਇਸ ਪਰਿਵਾਰ ਦੀ ਜ਼ਰੂਰ ਸਹਾਇਤਾ ਕੀਤੀ ਜਾਵੇ, ਤਾਂ ਜੋ ਇਸ ਬੱਚੇ ਦੀ ਜਿਹੜੀ ਪੜ੍ਹਾਈ ਆ ਲਗਾਤਾਰ ਚੱਲਦੀ ਰਹੇ ਔਰ ਇਸ ਬੱਚੇ ਨੂੰ ਜਿਹੜਾ ਆ ਅੱਗੇ ਵੀ ਖੇਡਣ ਦਾ ਜਿਹੜਾ ਮੌਕਾ ਮਿਲਦਾ ਰਹੇ। ਕੈਮਰਾਮੈਨ ਬਿੱਟੂ ਦੇ ਨਾਲ ਡਾਕਟਰ ਰਮੇਸ਼ ਰੰਗਲ, LIVING PUNJAB NEWS, Dinanagar.